ਸਪੀਕਰ ਸਾਹਿਬ, ਮੀਟਿੰਗ ਬੁਲਾਈ ਗਈ ਸੀ ਤੁਹਾਡੇ ਵੱਲੋਂ, ਪਸ਼ੂਆਂ ਨੂੰ ਲੈ ਕੇ, ਪਸ਼ੂ ਪਾਲਣ ਨੂੰ ਲੈ ਕੇ ਮਾਹਿਰਾਂ ਨੂੰ ਬੁਲਾਇਆ ਗਿਆ ਸੀ। ਕੀ ਕੁਝ ਚਰਚਾਵਾਂ ਹੋਈਆਂ, ਕੋਈ ਨਤੀਜਾ ਉਹਦੇ ਵਿੱਚ ਕਿਸ ਤਰ੍ਹਾਂ ਦੇ ਵਿਊ ਸਾਹਮਣੇ ਆਏ?
ਦੇਖੋ, ਅਹ, ਜੇ ਆਪਾਂ ਪੰਜਾਬੀਆਂ ਨੂੰ ਇਕਨੋਮਿਕਲੀ ਤਕੜੇ ਕਰਨਾ, ਕਿਸਾਨਾਂ ਦੀ ਵਾਕਿਆ ਹੀ ਆਮਦਨ ਨੂੰ ਵਧਾਉਣਾ, ਪ੍ਰਧਾਨ ਮੰਤਰੀ ਸਾਹਿਬ ਤਾਂ ਦੁੱਗਣੀ ਕਰਨ ਦੀ ਗੱਲ ਕਰਦੇ ਸੀ, ਜੇ ਵਾਕਿਆ ਹੀ ਦੁੱਗਣੀ ਕਰਨੀ ਆ ਤਾਂ ਸਾਨੂੰ ਜਿਹੜਾ ਐਨੀਮਲ ਹਸਬੈਂਡਰੀ ਤੇ ਅਲਾਈਡ ਜਿਹੜੇ ਖੇ- ਸਹਾਇਕ ਖੇਤੀ ਦੇ ਸਹਾਇਕ ਧੰਦੇ ਆ, ਉਹਨਾਂ ਨੂੰ ਉਤਸ਼ਾਹਿਤ ਕਰਨਾ ਪੈਣਾ। ਉਹਦੇ ਵਿੱਚ ਐਨੀਮਲ ਹਸਬੈਂਡਰੀ ਬੜਾ ਵੱਡਾ ਰੋਲ ਪਲੇ ਕਰ ਸਕਦਾ ਹੈ। ਇਹਦੇ 'ਚ ਅੱਜ ਮੈਨੂੰ ਮਾਹਿਰਾਂ ਨੇ ਦੱਸਿਆ ਵੀ ਇੱਕ ਰੁਪਈਏ ਦੀ ਇਨਵੈਸਟਮੈਂਟ ਨਾਲ ਚਾਰ ਰੁਪਈਏ ਸੱਤਰ ਪੈਸੇ ਦੀ ਰਿਟਰਨ ਆਉਂਦੀ। ਸੋ ਉਹਦੇ ਮੱਦੇਨਜ਼ਰ ਰੱਖਦੇ ਹੋਏ ਅੱਜ ਵੀਸੀ ਸਾਹਿਬਾਨ ਨਾਲ, ਡਿਪਾਰਟਮੈਂਟ ਦੇ ਅਫਸਰਾਂ ਨਾਲ ਗੱਲ ਕੀਤੀ ਔਰ ਜਿਹੜੀਆਂ ਪਿੱਛੇ ਜੇ ਕੁਝ ਜਿਹੜੀਆਂ ਪ੍ਰੋਬਲਮਾਂ ਦਰਪੇਸ਼ ਆਈਆਂ, ਸਾਡੇ ਖਾਰੇ ਪਿੰਡ ਆਈ ਹੈ, ਉਹ ਰਾਏਕੇ ਕਲਾਂ ਆਈ ਹੈ, ਸੋ ਸਰਕਾਰ ਨੇ ਬੜੀ ਚੁਸਤੀ ਨਾਲ, ਬੜੀ ਹੀ ਚੁਸਤੀ ਫੁਰਤੀ ਨਾਲ ਉਹਨੂੰ ਕੁਝ ਦਿਨਾਂ ਦੇ ਵਿੱਚ ਕੰਟਰੋਲ ਕਰ ਲਿਆ। ਅੱਗੇ ਤੋਂ ਨਾ ਹੋਵੇ ਇਹਦੇ ਲਈ ਜਿਹੜਾ ਖੇਤੀਬਾੜੀ ਯੂਨੀਵਰਸਿਟੀ ਦਾ ਜਿਹੜਾ ਮੈਗਜ਼ੀਨ ਆ, ਉਹਨੂੰ ਸਾਰੀਆਂ ਸੁਸਾਇਟੀਆਂ ਵਿੱਚ ਲਵਾਉਣ ਲਈ ਸਿਫਾਰਿਸ਼ ਕੀਤੀ ਗਈ ਹੈ। ਸੋ ਅਹ, ਇਹ ਇੱਕ ਬੜੀ ਸਾਰਥਕ ਮੀਟਿੰਗ ਸਿੱਧ ਹੋਈ ਆ ਔਰ ਇਹਨੂੰ ਰੂਟੀਨ 'ਚ ਕਰਿਆ ਕਰਾਂਗੇ।